ਓਏ ਮੁੰਡਾ ਜਾਨ ਨਾਲ ਹੀ ਧੱਕ ਗਿਆ ਓਏ, ਜਾਨ ਨਾਲ ਹੀ ਜੱਫਾ ਲਾ ਗਿਆ।
ਜਿਹੜੀਆਂ ਉਹਨਾਂ ਦਾ ਸਨਮਾਨ ਬਾਈ ਲੱਕੀ ਹੈ। ਲਾਡੀ ਬਾਈ ਕਹਿੰਦਾ ਵੀ ਆਪਾਂ ਜੇ ਝਾੜ ਵਾਲੇ ਸੇਵਕ ਨੂੰ ਵੀ ਵੱਡਾ ਮਾਨ ਸਨਮਾਨ ਕਰਨਾਗਾ।
ਲਓ ਇਧਰਲੀ ਸਾਈਡ ਬਾਜੀ ਜੰਡ ਦਾ ਪੁੱਤਰ ਕਹਿੰਦੇ ਫਤਿਹ ਜੰਡ, ਇੱਕ ਵਾਰੀ ਤਾੜੀਆਂ ਜ਼ੋਰਦਾਰ।
ਲਓ ਇੱਕ ਪਾਸੇ ਫਤਿਹ ਕਹਿੰਦੇ ਜੰਡਾਂ ਦੀ ਧਰਤੀ ਮੇਰੇ ਵੀਰੋ।
ਹੈ ਇਹ ਠੇਠ ਪੰਜਾਬੀ ਦੇ ਵਿੱਚ ਗੱਲ ਕਰੀਏ, ਬਾਜੀ ਜੰਡ ਦਾ ਪੁੱਤਰ ਇਸ ਵੇਲੇ ਫਤਿਹ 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 ਬੱਲੇ ਬੱਲੇ ਕਰਵਾ ਗਿਆ।
ਪੁਰਿਆਣਾ ਕਿਰਪਾ ਕਰਕੇ ਮਾੜਾ ਜਿਹਾ ਪ੍ਰਬੰਧਕਾਂ ਦੇ ਨਾਲ ਸੰਪਰਕ ਕਰੇ ਜੀ, ਦੇਵ ਦਿਆਲਪੁਰਾ ਜੀ। ਹਾਂਜੀ ਵੀਰੇ।
ਬਹੁਤ ਬਹੁਤ ਧੰਨਵਾਦ ਹੈ। ਲਓ ਧਨੌਲੇ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਕਦੇ ਕਾਲੇ ਦੀ ਗੱਲ ਹੈ, ਕਦੇ ਭਿੰਦੇ ਦੀ ਗੱਲ ਹੈ, ਪਰ ਅੱਜ ਤੇ ਫਤਿਹ ਫਤਿਹ ਕਰਾਈ ਆਉਂਦਾ ਹੈ। ਅੱਜ ਤਾਂ ਫਤਿਹ ਫਤਿਹ ਕਰਾਈ ਆਉਂਦਾ ਹੈ। ਫੜਿਆ ਹੋਇਆ ਕੁੱਟ ਕਿ ਪਾਇਆ ਜਿਹਨੂੰ ਹੱਥ ਦਾ ਦਿੱਤਾ ਨਹੀਂ ਉਹ ਜਾਣ ਬਈ, ਸਾਨੂੰ ਆਪਣੀਆਂ ਬਾਹਾਂ ਦੇ ਉੱਤੇ ਪੂਰਾ ਮਾਣ ਬਈ।
ਖੇਡ ਮੈਦਾਨਾਂ ਦੇ ਲਾਗੇ ਸਮੇਂ ਅਨੁਸਾਰ ਪੁੱਜਣ, ਪਰ ਇੱਕ ਪਾਸੇ ਆਓ ਫਤਿਹ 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 ਫਤਿਹ।
ਏ ਬੱਲੇ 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 ਬੱਲੇ, ਹਾ ਹਾ ਹਾ। ਆਓ ਜੱਫੇ।
ਸਤੀ ਸਮਾਹੋ ਪਿੰਡ ਵਾਲਾ, ਨਾਲ ਕਹਿੰਦੇ ਤਾਰਾ ਆਏ ਫਤਿਹ ਕਹਿੰਦੇ ਬਾਜੀ ਜੰਡ ਦਾ ਸੁਪੁੱਤਰ, ਇਹਦੇ ਪਾਪਾ ਨੇ ਸਿਰੇ ਦੀ ਕਬੱਡੀ ਖੇਡੀ ਹੈ, ਪਰ ਆ ਮੁੰਡੇ ਨੇ ਪਰ ਇੱਕ ਪਾਸੇ
ਏ ਇੱਥੇ ਇੱਥੇ ਆਏ ਹਾਏ ਓਏ। ਓਏ ਮੁੰਡਾ ਜਾਨ ਨਾਲ ਹੀ ਧੱਕ ਗਿਆ ਓਏ, ਜਾਨ ਨਾਲ ਹੀ ਜੱਫਾ ਲਾ ਗਿਆ।
ਸਵਾ।